ਤੇ ਗਲਤ ਕੰਮ ਕਰਦਾ ਵਾ ਤੇ ਅਸੀਂ ਆਪਣੀ ਸੇਫਟੀ ਲਈ ਕੈਮਰਾ ਲਵਾਏ ਨੇ ਸਾਡੇ ਦੇ ਨਾਲ ਆਂਦਾ ਵਾ ਕਿ ਤੁਸੀਂ ਗਲਤ ਕੰਮ ਕਰਦੇ ਜੀ ਅਸੀਂ ਆਪਣੀ ਸੇਫਟੀ ਲਈ ਕੈਮਰਾ ਲਵਾਏ ਨੇ ਤੇ ਆ ਕੇ ਖੁੰਦਕ ਤੇ ਕਹਿੰਦਾ ਵਾ ਕਿ ਕੋਈ ਗੱਲ ਨਹੀਂ ਮੈਂ ਤੈਨੂੰ ਮਾਰ ਦੇਣਾ ਵਾ ਤੇਰਾ ਭਰਾ ਅੰਦਰ ਮਾਰਤਾ ਝੋਟੇ ਲਾਜਣ ਨੇ ਨਹੀਂ ਨਹੀਂ ਤੁਸੀਂਨੇ ਗਾੜੀ ਸਾਡੀ ਉਹ ਚਿੱਟਾ ਵੇਚਦਾ ਸੀ ਛੋਟਾ ਰਾਜਣ ਤੇ ਨਾਲ ਕਾਕਾ ਜਨੀਤਾ ਰਾਣੀ ਕਿ ਆਣ ਕੇ ਬੂਹੇ ਦੇ ਵਿੱਚ ਉਹਨੂੰ ਛੁਰੀਆਂ ਮਾਰ ਜਾਂਦੇ ਆ ਸਮਝ ਲੱਗਣ ਲੱਗੀ ਪੁਲਸ ਵਾਲੇ ਕੋਲ ਖਲੋਤੇ ਆ ਪੁਲਸ ਵਾਲੇ ਆਰਾਮਣਾ ਮੈਂ ਆਂ ਕਹਿ ਰਹੇ ਜੀ ਇਹੀ ਤੇ ਕੁਝ ਵੇਖਿਆ ਹੀ ਨਹੀਂ ਇਹ ਤੇ ਸਾਫ ਮੁਕਰੀ ਜਾਂਦੇ ਇੱਥੇ ਕੈਮਰੇ ਲੱਗੇ ਐ ਲੋਕੇਸ਼ਨ ਘਟਾਓ ਸਾਰਾ ਕੋਈ ਵੇਖੋ ਇੱਥੇ ਪਤਾ ਲੱਗ ਜੂਗਾ ਨੇ ਸਾਰੀ ਗੱਲ ਇਹੀ ਕਿ ਰਾਜਨ ਚਿੱਟਾ ਵੇਚਦਾ ਸੀਗਾ ਰਾਜਨ ਚਿੱਟਾ ਵੇਚਦਾ ਤੇ ਸਾਡਾ ਨਾਮ ਲਾਂਦਾ ਸੀ ਤੇ ਅਸੀਂ ਕੈਮਰੇ ਲਵਾ ਲਏ ਆਪਣੀ ਸੇਫਟੀ ਦੇ ਕਰਕੇ ਤੇ ਕਹਿੰਦਾ ਵਾ ਤੂੰ ਕੈਮਰੇ ਲਵਾਏ ਨੇ ਹੁਣ ਮੇਰੇ ਘਰ ਕੋਈ ਆਂਦਾ ਨਹੀਂ ਹੈਗਾ ਹੇ ਹੀ ਆਪਣੀ ਸੇਫਟੀਲੀ ਕੈਮਰੇ ਲਵਾਏ ਤੇ ਕਹਿੰਦਾ ਤੂੰ ਕੈਮਰੇ ਲਵਾਏ ਨੇ ਤੇ ਉਹਨੂੰ ਮਾਰਨ ਤੇ ਆ ਗਿਆ ਵਾ। ਲੜਾਈ ਹੋਈ ਸੀ ਦੁੱਧਮ ਸਿੰਘ ਨਗਰ ਹਾਂਜੀ ਉੱਥੇ ਲੜਾਈ ਹੋਈ ਤੇ ਇੱਥੇ ਆਏ ਸੀ ਕਿ ਤੇ ਇਹਨਾਂ ਦੇ ਚੋਟ ਲੱਗੀ ਹੋਈ ਸੀਗੀ ਇਨਟਰਨਲ ਇੰਜਰੀ ਸੀਗੀ ਇੱਥੇ ਆ ਕੇ ਉਹਨਾਂ ਦੀ ਦਾਇਤ ਹੋ ਗਈ। ਇਹ ਬਰਾਦੀ ਇਹ ਗੱਲੋ ਇਹ ਗੱਲੋ ਹੀਗੀ ਕਿ ਇਹਨਾਂ ਨੇ ਇਹ ਕਰਦਾ ਵਾ ਗਲਤ ਕੰਮ ਲਾਜੇਨ। ਤੇ ਗਲਤ ਕੰਮ ਕਰਦਾ ਵਾ ਤੇ ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਨੇ ਸਾਡੇ ਦੇ ਨਾਲ ਆਂਦਾ ਵਾ ਕਿ ਤੀ ਗਲਤ ਕੰਮ ਕਰਦੇ ਜੀ ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਨੇ ਤੇ ਆ ਕੇ ਖੁੰਦਕ ਤੇ ਕਹਿੰਦਾ ਵਾ ਕਿ ਕੋਈ ਗੱਲ ਨਹੀਂ ਮੈਂ ਤੈਨੂੰ ਮਾਰ ਦੇਣਾ ਵਾ ਕੌਣ ਨੰਬਰ ਰਾਜਨ ਗੇਂਦਾਵਾ ਛੋਟਾ ਰਾਜਨ ਛੋਟਾ ਰਾਜਨ ਕਾਕਾ ਵਾ ਤੇ ਉਹਦੀ ਮਾਂ ਕੀ ਨਾਮ ਮਾਤਾ ਕੀ ਨਾਮ ਵਾ ਸੁਨੀਤਾ ਰਾਣੀ ਸੁਨੀਤਾ ਰਾਣੀ ਉਹਦੀ ਮਾਤਾ ਨਾ ਹੈਗਾ ਵਾ ਤੇ ਮੋਰ ਤੱਕ ਮਾਰਨ ਲਈ ਗਿਆ ਵਿਚਾਰਾ ਸਾਈਡ ਤੋਂ ਲੰਘ ਲੰਘ ਕੇ ਆ ਗਿਆ ਵਾ ਘਰੇ ਬੂਆ ਢੋਣ ਲੱਗਾ ਵਾ ਤੇ ਨੇ ਦਾਤਨ ਮਾਰਿਆ ਵਾ ਪਿਆ ਹੀ ਸਾਡੇ ਕੈਮਰੇ 'ਚ ਰਿਕੋਡਿੰਗ ਹੋਈ ਆ ਔਰ ਕਿੱਟਾ ਵੇਚਦਾ ਵਾ ਕਿਹੜੇ ਨੰਬਰ ਲਈ ਬੰਦੀ ਆਪਣੇ ਰੇਡਰ ਲਈ ਨੰਬਰ ਕਿਹੜਾ ਪੈਂਦਾ ਹੈ ਗਲੀ ਨੰਬਰ 5 ਨਿਊ ਸ਼ਿਟੀਗਰ ਮੇਰਾ ਨਾਮ ਰੀਨਾ ਵਾ ਕੀ ਕੀ ਹੋਇਆ ਕੀ ਹੈ ਮੇਰਾ ਭਰਾ ਅੰਦਰ ਮਾਰਤਾ ਛੋਟੇ ਰਾਜਨ ਨੇ ਪਹਿਲਾਂ ਮੇਰੇ ਦੁਸ਼ਮਣ ਨਹੀਂ ਨਹੀਂ ਦੁਸ਼ਮਣ ਨਹੀਂ ਸਾਡੀ ਉਹ ਚਿੱਟਾ ਵੇਚਦਾ ਸੀ ਛੋਟਾ ਰਾਜਨ ਤੇ ਨਾਲ ਕਾਕਾ ਸਨੀਤਾ ਰਾਣੀ ਕਿ ਕਿਹੜੀ ਜਗ੍ਹਾ ਤੇ ਨਿਊਜੀ ਦਦਮ ਸਿੰਘ ਨਗਰ ਗਲੀ ਨੰਬਰ 5 ਰੋਜੀ ਮਾਡਲ ਦੇ ਲਾਗੇ ਅਪੂਰੀ ਪੂਰੀ ਮੈਂ ਕਹਿੰਨੀ ਆ ਜਦੋਂ ਨਗੋਆ ਪੀ ਗਿਆ ਉਹ ਨੂੰ ਨੇ ਅਜਿਹਾ ਮੈਂ ਡਾੜੀ ਤੇ ਵੱਜੀ ਆ ਆਇਆ ਵਾ ਹੱਦੀ ਪਿਆ ਵਾ ਉਹ ਤੇ ਹੱਦੀ ਪਿਆ ਮੇਰੇ ਬੂਏ ਤੇ ਜਦੋਂ ਤੇ ਮੈਂ ਕੀ ਕਹਿੰਦੇ ਆ ਬੂਆ ਬੰਦ ਕੀਤਾ ਡਾੜੀ ਤੇ ਦਾਤਰ ਵੱਜ ਗਿਆ ਵਾ ਹਦ ਤੇ ਜਦੋਂ ਇਹ ਬੂਆ ਬੰਦ ਕਰਕੇ ਦਾਤਰ ਵੱਜ ਗਿਆ ਵੇਖਿਆ ਮੈਂ ਛੱਟ ਜਾਈ ਲੱਗ ਗਈ ਮੈਂ ਕਿਹਾ ਜਾ ਜਾ ਕੇ ਤੇ ਡਾੜੀ ਨੂੰ ਠਾੜੇ ਲੈ ਜਾ ਰਿਪੋਰਟ ਕਰਾ ਦੇ ਉਹਦੀ ਜਾ ਕੇ ਹੈ ਇਨ ਨਿੱਕੀ ਕੀਤਾ ਵਾ ਉਹ ਬਾਚ ਅਸੀਂ ਥਾੜੇ ਆਏ ਮਾਂ ਨੂੰ ਮਾਂ ਕਾਕਾ ਤੇ ਨਾਲ ਕੀ ਕਹਿੰਦੇ ਛੋਟਾ ਰਾਜਣ ਪੁਲਿਸ ਵਾਲੇ ਥਾਣੇ ਤੁਸੀਂ ਆਏ ਜੀ ਥਾਣੇ ਮੇਰਾ ਭਰਾ ਤੇ ਡੈਡੀ ਆਏ ਆ ਥਾਣੇ ਵਾਲਿਆਂ ਨੇ ਉਹਨਾਂ ਨੇ ਇੱਥੇ ਸਿਵਲ ਭੇਜਤਾ ਵਾ ਸਿਵਲ ਆਏ ਜੇ ਇਹਨਾਂ ਨੂੰ ਬਤਾਵਾਗੀ ਉਹ ਇਦਾਂ ਦਾ ਹੈਗਾ ਵਾ ਉਹ ਪਹਿਲੇ ਵੀ ਉਹਦੇ ਰਿਕਾਰਡ ਗੰਦੇ ਹੀ ਉਹਦੇ ਨੂੰ ਨਹੀਂ ਕੋਈ ਪਤਾ ਮੈਨੂੰ ਨਹੀਂ ਕੋਈ ਪਤਾ ਮੇਰਾ ਭਰਾ ਮਾਰਤਾ ਉਹਨਾਂ ਨੇ ਪੂਰ ਸਕਾਰਵਾਈ ਕਰੇ ਉਹਦੇ ਤੇ ਹੁਣ ਤਿੰਨੇ ਜਾਣਾਂ ਨੂੰ ਅੰਦਰ ਕਰਨ ਕੋਈ ਗੱਲ ਨਹੀਂ ਇਹ ਗੱਲ ਕੀ ਹੈ ਝਗੜਾ ਮੁੰਡਾ ਚੱਲ ਕੇ ਜੰਗਾ ਭਲਾ ਰਿਆ ਵਾ ਠੀਕ ਹੈ ਇੱਥੇ ਆਣਗੇ ਸਿਵਲ ਹਸਪੀਟਲ ਦੇ ਵਿੱਚ ਇੱਥੇ ਆਣ ਕੇ ਬੂਹੇ ਦੇ ਵਿੱਚ ਉਹਨੂੰ ਛੁਰੀਆਂ ਮਾਰ ਜਾਂਦੇ ਆ ਸਮਝ ਲੱਗਣ ਲੱਗੀ ਪੁਲਸ ਵਾਲੇ ਕੋਲ ਖਲੋਤੇ ਆ ਪੁਲਸ ਵਾਲੇ ਆਰਾਮਣਾ ਮੈਂਡ ਘਰੇ ਰਹੀ ਜੀ ਇਹ ਤਾਂ ਕੁਝ ਵੇਖਿਆ ਹੀ ਨਹੀਂ ਇਹ ਤੇ ਸਾਬ ਮੁੱਕਰੀ ਜਾਂਦੇ ਇੱਥੇ ਕੈਮਰੇ ਲੱਗੇ ਐ ਲੋਕੇਸ਼ਨ ਘੜਾਓ ਸਾਰਾ ਕੋਈ ਵੇਖੋ ਇੱਥੇ ਪਤਾ ਲੱਗ ਜੂਗਾ ਨੇ ਹਸਪੀਟਲ ਦੇ ਅੰਦਰ ਆ ਕੇ ਮਾਰਤਾ ਭਾਜੀ ਗੇਟ ਦੇ ਉੱਤੇ ਪੁਲਸ ਵਾਲੇ ਵੇਖੋ ਜੀ ਗੇਟ ਤੇ ਪੁਲਸ ਵਾਲੇ ਖਲੋਤੇ ਹੁੰਦੇ ਨੇ ਸਿਵਲ ਹਸਪੀਟਲ ਦੇ ਬਾਹਰ ਮੈਂ ਤੇ ਹੁਣ ਨਵਾਂ ਨਹੀਂ ਆਣ ਲੱਗਾ ਬੜਾ ਪੁਰਾਣਾ ਆ ਰਿਹਾ ਸਮਝ ਲੱਗਣੀ ਲੱਗੀ ਇਹ ਕਿਹੜਾ ਕੰਮ ਕਰਨ ਕੀਤੇ ਆ ਜੇ ਪੁਲਸੀ ਮੁੱਕਰ ਦੂ ਆਪਣੇ ਤੇ ਆਮੰਦਾ ਕੀ ਕਰ ਲੂਗਾ ਭਾਜੀ ਝਗੜਾ ਹੋ ਉੱਥੇ ਪਹਿਲਾਂ ਝਗੜਾ ਕਿੱਦੇ ਹੋ ਰਿਹਾ ਝਗੜਾ ਘਰ ਹੋਇਆ ਉਹਨਾਂ ਦੇ ਉਹਦੇ ਪਿਓ ਦੇ ਦਾਤਰ ਵੱਜਾ ਵਾ ਉਹਨੂੰ ਲੈ ਕੇ ਥਾਣੇ ਆਏ ਥਾਣੇ ਵੱਥੇ ਆ ਰਹੇ ਉਹ ਤਾਂ ਇਹ ਗਵਾਂਢੀ ਗਵਾਂਢੀ ਆਪਸ ਦੇ ਵਿੱਚ ਪੁਲਿਸ ਇੱਥੇ ਮੌਕੇ ਤੇ ਮੌਜੂਦ ਸੀ ਮੌਜੂਦ ਪੁਲਿਸ ਭਾਜੀ ਉਹ ਮਲਾਇ ਮੁਕਰਦਾ ਪਿਆ ਸਾਹਿਬ ਸਮਝ ਲੱਗੇ ਲੁਰੀ ਆਣਗੇ ਤੇ ਆਮ ਬੰਦਾਰੇ ਬਸ ਭਾਜੀ ਗਿਆ ਤੇ ਮੇਰੇ ਹਸਬੰਦ ਨੂੰ ਮਾਰਿਆ ਵੈਨਾਂ ਨੇ ਹਾਂਜੀ ਤੇ ਸਾਰੀ ਗੱਲ ਇਹੀ ਸਾਰੀ ਗੱਲ ਇਹੀ ਕਿ ਰਾਜਨ ਚਿੱਟਾ ਵੇਚਦਾ ਸੀਗਾ ਰਾਜਨ ਚਿੱਟਾ ਵੇਚਦਾ ਤੇ ਸਾਡਾ ਨਾਲ ਆਂਦਾ ਸੀ ਤੇ ਅਸੀਂ ਕੈਮਰੇ ਲਵਾ ਲਏ ਆਪਣੀ ਸੇਫਟੀ ਦੇ ਕਰਕੇ ਤੇ ਕਹਿੰਦਾ ਵਾ ਤੂੰ ਕੈਮਰੇ ਲਵਾਏ ਨੇ ਹੁਣ ਮੇਰੇ ਘਰ ਕੋਈ ਆਂਦਾ ਨਹੀਂ ਹੈਗਾ ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਤੇ ਕਹਿੰਦਾ ਤੂੰ ਕੈਮਰੇ ਲਵਾਏ ਨੇ ਤੇ ਉਹਨੂੰ ਮਾਰਨ ਤੇ ਆ ਗਿਆ ਵਾ ਤੇ ਬੰਦਾ ਪੁੱਛੋ ਉਹ ਆਦਤ ਦਾ ਟਾਈਮ ਘਰੇ ਆਂਦੇ ਨੇ ਤੇ ਸਾਈਟੋਂ ਨਿਕਲ ਕੇ ਆਣ ਲੱਗੇ ਨੇ ਦਤਨ ਮਾਰਨ ਵਾਸਤੇ ਉਹਨੂੰ ਬਾਹਰ ਗਿਆ ਵਾ ਦਾ ਇਹ ਕਾਕਾ ਚੜੀ ਘਰ ਆਦਾ ਰਾਜਨਗਰ ਇਹ ਸਾਡੀ ਕੰਜੂ ਸੰਦੀ ਉਹਨੂੰ ਇਹ ਹੋਇਆ ਕਿ ਕੈਮਰੇ ਚੋਲਵਾਏ ਨੇ ਲੜਾਈ ਕਿ ਇਸ ਵੇਲੇ ਲੜਾਈ ਐਸੇ ਗੱਲੋਂ ਹੋਈ ਹੈ ਕਿ ਅਮਰੇ ਉੱਪਰੋਂ ਮੋਨੇ ਕਿਹੇ ਕਰਦੇ ਦਾਤਰ ਉੱਥੇ ਘਰੇ ਮਾਰਿਆ ਦਾਤਰ ਬੱਲੇ ਮਾਰਿਆ ਵਾ ਡੈਡੀ ਦੇ ਵੱਜ ਗਿਆ ਵਾ ਡੈਡੀ ਦੇ ਇੰਨਾ ਡੋਂਗੇਗਾ ਵਾ ਤੇ ਇੰਨਾ ਛੋੜਾ ਹੈ ਡੈਡੀ ਦੇ ਮਲਾਜਾ ਕਰਵਾ ਕੇ ਪੱਟੀ ਕਰਵਾਣ ਆਏ ਨੇ ਤੇ ਇੱਥੇ ਆ ਕੇ ਉਹਨੂੰ ਮਾਰ ਗਿਆ ਵਾ ਮਗਰੇ ਆ ਗਏ ਹਾਂਜੀ ਇੱਥੇ ਮਾਰ ਕੇ ਗਏ ਮਗਰੇ ਆ ਗਏ ਮਗਰੇ ਹੀ ਜਿਨ੍ਹਾਂ ਨੇ ਦਾਤਰ ਮਾਰਿਆ ਕਿੰਨੇ ਕ ਬੰਦੇ ਆਏ ਸੀ ਅਹੀ ਵੇਖੇ ਨਹੀਂ ਮੈਂ ਆਂਦੀ ਵਹੀ ਮਹਾਰਾਜੇ ਹੀਗੀ ਤੇ ਦੋਵੇਂ ਭਰਾ ਸੀ ਮਾਂ ਹੀ ਤੇ ਭੈਣ ਨੇ ਭੇਜਿਆ ਵਾ ਸਾਡੇ ਸਾਹਮਣੇ ਭੈਣ ਕਹਿੰਦੀ ਕੋਈ ਗੱਲ ਨਹੀਂ ਜਾ ਤੂੰ ਮਾਰਾ ਹਾਂਜੀ ਹਾਂਜੀ ਹਸਪੀਟਲ ਦੇ ਅੰਦਰ ਆ ਕੇ ਮਾਰ ਕੇ ਗਏ ਨੇ ਪੁਲਸ ਵਾਲਿਆਂ ਨੇ ਕੁਝ ਨਹੀਂ ਕੀਤਾ ਭੈਣ ਬੋਲੀ ਸੀ ਪੁਲਸ ਵਾਲਿਆਂ ਨੇ ਕੁਝ ਨਹੀਂ ਕੀਤਾ ਪੁਲਸ ਵਾਲੇ ਵੀ ਇੱਥੇ ਆ ਗਏ ਦੋਨੋਂ ਸਾਰਾ ਬਿਆਨ ਦੋ ਪੁਲਸ ਵਾਲੇ ਕਹਿੰਦੇ ਕਿ ਸਾਡੇ ਸਾਹਮਣੇ ਸਿਰ ਲੋੜ ਹੀ ਮਾਰੀ ਪੁਲਸ ਨੇ ਮਾਰਿਆ ਅੱਛਾ ਪੁਲਸ ਵਾਲੇ ਕਹਿੰਦੇ ਪੁਲਸ ਵਾਲੇ ਕਹਿੰਦੇ ਲੋੜ ਵੱਜੀਏ ਬਸ ਪੁਲਸ ਵਾਲਿਆਂ ਨੇ ਉਹਨਾਂ ਨੂੰ ਫੜਿਆ ਨਹੀਂ ਪੁਲਸ ਵਾਲੇ ਕਹਿੰਦੇ ਰੋਡ ਵੱਜੀਏ ਗੋਲੀ ਨਹੀਂ ਮਾਰੀਏ ਠੀਕ ਹੈ ਰੋਡ ਨਾਲ ਭਾਈ ਜੀ ਬੰਦਾ ਨਹੀਂ ਮਰਦਾ ਕਦੀ ਇਹਨਾਂ ਦੇ ਤੁਸੀਂ ਵੀ ਸਮਝ ਤਾਜਦੇ ਰੋਡ ਨਾਲ ਨਹੀਂ ਬੰਦਾ ਮਰਦਾ ਗੋਲੀ ਮਾਰੀ ਉਹ ਵੇਖ ਲੋ ਤੇ ਪੁਲਸ ਵਾਲੇ ਕਹਿੰਦੇ ਜੇ ਦਾਤੋ ਤਾਂ ਮਾਰੇ ਹਾਂ ਤਾਂ ਗੋਲੀ ਮਾਰੀ ਹੁੰਦੀ ਤੇ ਉੱਥੋਂ ਖੂਨੋ ਖੂਨ ਹੁੰਦਾ ਕੱਪੜੇ ਉਹਦੇ ਸਾਰੇ ਪਾੜਤੇ ਨੇ ਸਾਰੀ ਗੋਲੀ ਦਾ ਨਿਸ਼ਾਨ ਹੈ ਸਭ ਕੁਝ ਹੈਗਾ ਵਾ ਤੇ ਬੰਦਾ ਪੁੱਛੇ ਹੋਰ ਕਿੱਦਾਂ ਯਕੀਨ ਕਰੀਏ ਉਹਨਾਂ ਤੇ ਹੁਣ ਉਹਨਾਂ ਨੂੰ ਮੈਂ ਕਹਿੰਦੀ ਚੰਗੇ ਵਧੀਆ ਤੋਂ ਵਧੀਆ ਇਨਸਾਫ ਦਿੱਤਾ ਜੇ ਉਹਨਾਂ ਨੂੰ ਸਰ ਥੋੜਾ ਬਰੀਫ ਕਰਤਾ ਹੈ ਤੁਹਾਨੂੰ ਸਰ ਮੈਂ ਕਰਨੇ ਲਈ ਉਹ ਬਰੀਫ ਨਹੀਂ ਕਰ ਰਹਾ ਮੈਂ ਸਰ ਥੋੜਾ ਦੱਸ ਦੋ ਕੀ ਹੋਇਆ ਕੀ ਥੋੜੀ ਗੱਲ ਹੈ ਕਿ ਤੇਰੀ ਲੜਾਈ ਹੋਈ ਸੀ ਦੀ ਉਦਮ ਸਿੰਘ ਨਗਰ ਉੱਥੇ ਲੜਾਈ ਹੋਈ ਤੇ ਇੱਥੇ ਆਏ ਸੀ ਕਿ ਤੇਨਾਂ ਦੇ ਚੋਟ ਲੱਗੀ ਹੋਈ ਸੀਗੀ ਇੰਟਰਨਲ ਇੰਜਰੀ ਸੀਗੀ ਇੱਥੇ ਆ ਗਏ ਉਹਨਾਂ ਦੀ ਦਾਇਤ ਹੋ ਗਈ ਸਰ ਕਹਿ ਰਹੇ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਨਾਂ ਮੱਛਿਆ ਖੰਜਰ ਮਾਰਿਆ ਗਿਆ ਇੱਥੇ ਕੁਝ ਹੀ ਨਹੀਂ ਆਪਾਂ ਸਾਡੇ ਗਾਰਡ ਇੱਥੇ ਲੱਗੀ ਹੋਈ ਸਾਰੇ ਆਲੇ ਦੁਆਲੇ ਤੋਂ ਪਤਾ ਕੀਤਾ ਇੱਥੇ ਕੋਈ ਲੜਾਈ ਨਹੀਂ ਹੋਈ ਇਹ ਨਹੀਂ ਲੋਕ ਕਹਿ ਰਹੇ ਕਿ ਨਾ ਸਰ ਇੱਥੋਂ ਪੱਜ ਕੇ ਆਉਂਦਾ ਕੋਈ ਕੋਈ ਨਹੀਂ ਪੱਜ ਕੇ ਗਿਆ ਆਪਾਂ ਚੈੱਕ ਕਰ ਲੇ ਕੋਈ ਕਿਸੇ ਬੰਦੇ ਤੇ ਕੋਈ ਅਰੈਸਟ ਵਗੈਰਾ ਹੋਈ ਨਹੀਂ ਸੱਪੀ ਹਾਂ ਇਹ ਤਾਂ ਕੁਝ ਨਹੀਂ ਹੈ